ਜਿਹੜੇ ਭਰਾ ਮੈਂ ਉਹਨਾਂ ਬਾਰੇ ਦੱਸਦਾ ਕੱਟਾ ਕਿੱਥੋਂ ਕਿਵੇਂ ਆਇਆ ਤੇ ਕੌਣ ਲੈ ਕੇ ਆਇਆ ਤੇ ਫੇਰ ਅੱਗੇ ਕਿੱਥੇ ਗਿਆ। ਪਹਿਲੀ ਗੱਲ, ਇਹ ਪਹਿਲਾਂ ਵੀ ਇੱਕ ਆਪਣੇ ਘਰੋਂ ਆਇਆ, ਫੇਰ ਦੂਜੇ ਆਪਣੇ ਘਰੇ ਗਿਆ ਤੇ ਹੁਣ ਤੀਜੀ ਜਿਹੜੀ ਨਵੀਂ ਜਗ੍ਹਾ ਤੇ ਚੱਲਿਆ, ਉਹ ਵੀ ਇੱਕ ਆਪਣਾ ਹੀ ਘਰ ਹੈ। ਸੋ ਜਿਹੜਾ ਤੁਸੀਂ ਬੂਰਾ ਕੱਟਾ ਦੇਖ ਰਹੇ ਹੋ, ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਇਹਦਾ ਜਿਹੜਾ ਲਾਣਾ ਬਾਣਾ ਹੈ ਬਹੁਤ ਚੰਗਾ ਹੈ। ਇਹਦੀ ਮਾਂ ਕੀ, ਇਹਦੀ ਨਾਨੀ ਦੇ ਵੀ ਰਿਕਾਰਡ ਬੋਲਦੇ ਨੇ। ਉਹ ਰਿਕਾਰਡ ਆਪਾਂ ਬਾਈ ਦੀ ਜ਼ੁਬਾਨੀ ਸੁਣਾਂਗੇ, ਕਿਉਂਕਿ ਐਗਜ਼ੈਕਟ ਉਹਨਾਂ ਨੂੰ ਯਾਦ ਨੇ ਵੀ ਕੀ ਕੀ ਰਿਕਾਰਡ ਨੇ। ਮੈਂ ਅੱਜ ਖੜਾ ਜੀ ਪਿੰਡ ਮਹਿਤੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਬਾਈ ਜਗਸੀਰ ਦੇ ਘਰੇ, ਜਿਹੜੇ ਪੇਸ਼ੇ ਦੇ ਤੌਰ ਤੇ ਪਸ਼ੂਆਂ ਦੀ ਸਿਹਤ ਸੰਭਾਲ ਦੀ ਸੇਵਾ ਦਿੰਦੇ ਨੇ। ਉਹਨਾਂ ਦਾ ਸੇਲ ਪਰਚੇਜ ਦਾ, ਕੱਟੀਆਂ ਦਾ ਵੀ ਕੰਮ ਹੈ। ਬਹੁਤ ਸੋਹਣੀਆਂ ਚੰਗੀਆਂ ਕੱਟੀਆਂ ਲਿਆ ਕੇ ਚੰਗੇ ਜਾਇਜ਼ ਮੁੱਲ ਤੇ ਦਿੰਦੇ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਬਾਈ ਜਗਸੀਰ ਜੀ ਦਾ, ਜਿਹੜੇ ਮਹਿਤੇ ਤੋਂ ਨੇ, ਤੇ ਬਾਈ ਲੱਖੇ ਦਾ, ਜਿਨ੍ਹਾਂ ਦਾ ਚੈਨਲ ਤੁਸੀਂ ਦੇਖ ਰਹੇ ਹੋ ਭਾਗ ਸਿੰਘ ਡੇਅਰੀ ਫਾਰਮ। ਸੋ ਬਾਈ ਕੋਲੇ ਪਹਿਲਾਂ ਵੀ ਨੀਲੀ ਰਾਵੀ ਦਾ ਝੋਟਾ ਸੀ, ਉਹ ਕਿਸੇ ਕਾਰਨਾਂ ਕਰਕੇ ਇਹਨਾਂ ਨੂੰ ਸੇਲ ਕਰਨਾ ਪੈ ਗਿਆ, ਪਰ ਬਾਈ ਨੇ ਬਰੀਡਿੰਗ ਦੇ ਰੂਪ ਦੇ ਵਿੱਚ ਆਪਣੇ ਕਦਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਇੱਕ ਆਹ ਕੱਟਾ ਆਪਦੀ ਬਰੀਡਿੰਗ ਦੀ ਖਾਣ ਦੇ ਵਿੱਚ ਇੱਕ ਨਵਾਂ ਜੋੜਤਾ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਇਹ ਕੱਟਾ ਕਿੱਥੋਂ ਆਇਆ ਤੇ ਇਹਦੀ ਮਾਂ ਦਾ, ਇਹਦੀ ਨਾਨੀ ਦਾ ਕੀ ਰਿਕਾਰਡ ਆ, ਤਾਂ ਕਿ ਆਪਾਂ ਦਰਸ਼ਕਾਂ ਨੂੰ ਸਾਂਝਾ ਕਰ ਸਕੀਏ।
ਇਹ ਬਾਈ ਜੀ 31 ਮਈ, 31/5/2025 ਨੂੰ ਹਰਿਆਣਾ ਦੇ ਵਿੱਚ ਹਿਸਾਰ ਜ਼ਿਲ੍ਹਾ ਮਹਿਲਸਰਾ ਪਿੰਡ ਹੈ।
ਜੀ। ਜੀ।
ਜਾਣ ਪਛਾਣ ਦਾ ਕੋਈ ਮੁਹਤਾਜ ਨਹੀਂ ਵੀਰ ਹੈਗਾ ਅਮਿਤ ਟਾਂਡਾ, ਜਿਨ੍ਹਾਂ ਦੀ ਮੱਝ ਧਨੌਲੇ ਮੇਲੇ ਤੋਂ ਟਰੈਕਟਰ ਜਿੱਤ ਕੇ ਗਈ, ਚੜਿੱਕ ਮੇਲੇ ਤੋਂ ਮੋਟਰਸਾਈਕਲ ਜਿੱਤਿਆ ਔਰ ਲਾਈਵ ਮਿਲਕ ਵਿੱਚ 20-20, 30-30 ਕਿਲੋ ਮੱਝਾਂ ਦੁੱਧ ਕੱਢ ਰਹੀਆਂ।
ਜੀ। ਜੀ।
ਉਹਨਾਂ ਤੋਂ ਇਹ ਜਿਨ੍ਹਾਂ ਕੋਲ ਝੋਟੀ ਹੈ ਰਿਹਾਨਾ, ਉਸ ਰਿਹਾਨਾ ਮੱਝ ਦਾ ਜਿਹੜਾ ਹੈ ਝੋਟੀ ਦਾ ਬੱਚਾ ਗਾ, ਜਿਹਨੇ ਪਹਿਲੇ ਸੂਏ 18 ਕਿਲੋ 900 ਗ੍ਰਾਮ ਦੁੱਧ ਲਾਈਵ ਸਾਰੇ ਭਰਾਵਾਂ ਦੇ ਸਾਹਮਣੇ ਨੈਟ ਦੇ ਉੱਪਰ ਰਿਕਾਰਡ ਕੀਤਾ।
ਹਾਂਜੀ। ਬਹੁਤ ਤਕੜਾ ਰਿਕਾਰਡ ਹੈ।
ਜੀ, ਪਹਿਲੇ ਸੂਏ ਦਾ।
ਲਗਭਗ ਆਪਾਂ 19 ਕਿਲੋ ਕਹਿ ਸਕਦੇ
ਹਾਲਾਂਕਿ ਉਹਨਾਂ ਨੇ ਜਿਹੜੀ ਚਵਾਈ ਕਰੀ ਸੀ ਜਲਦੀ ਕਰ ਲਈ, ਉਹ ਬਾਅਦ ਜਿਹੜੇ ਪੀਕ ਲੈਵਲ ਸੀ ਤਾਂ 20 ਪਲੱਸ ਵੀ ਗਿਆ ਸੀਗਾ।
ਜੀ।
ਪਰ ਆਪਾਂ ਜਿਹੜਾ ਲੋਕਾਂ ਉਹੀ ਗੱਲ ਹੀ ਕਰਨੀ ਆਪਾਂ।
ਪਰ ਆਪਾਂ ਰਿਕਾਰਡ ਵਾਲੀ ਗੱਲ ਕਰਾਂਗੇ। ਹਾਂਜੀ।
ਔਰ ਜਿਹਦੀ ਰਿਹਾਨਾ ਦੀ ਅੱਗੇ ਇਹਦੀ ਮਾਂ ਦੀ ਅੱਗੇ ਮਾਂ ਸੀ ਵੱਡੀ ਬੂਰੀ, ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਦੇਣ ਵਾਲੀ ਕੋਈ ਮੱਝ ਹੈਗੀ ਬੂਰੀ, ਜਿਹਨੇ 27 kilo plus live milk net ਦਾ ਰਿਕਾਰਡ ਕੀਤਾਗਾ।
ਜੀ।
ਉਹ ਮੱਝ ਵੀ ਬਾਈ ਅਮਿਤ ਟਾਂਡੇ ਕੋਲ ਹੀ ਹੈ।
ਜੀ।
ਔਰ ਉਸ ਮੱਝ ਦਾ ਇਹ ਦੋਹਤਾ ਆ ਗਿਆ ਜੀ। ਔਰ ਨਾਮ ਇਹਦਾ ਦਿਲਰਾਜ ਬੂਰਾ ਰੱਖਿਆ ਆਪਾਂ।
ਦੋਹਤਾ ਆ ਗਿਆ। ਇਹਦੇ ਬਾਪ ਦਾ ਨਾਮ ਵੀ ਦੱਸੋ, ਇਹਦੇ ਬਾਪ ਦੀ ਇੰਟਰੋਡਕਸ਼ਨ ਜ਼ਰੂਰ ਦਿਓ।
ਬਾਪ ਇਹਦਾ ਜਿਹੜਾ ਜੀ ਆ ਗਿਆ HLD ਦਾ P288, HLD ਦਾ ਸੀਮਨ ਲੱਗਿਆ ਸੀਗਾ।
ਸਾਰੇ ਭਰਾ ਜਿਹੜੇ ਮੋਹਰਾ ਬਰੀਡ ਤੇ ਕੰਮ ਕਰਦੇ ਆ ਜਾਂ ਹਰਿਆਣੇ ਤੋਂ ਲਿਆ ਕੇ ਸੀਮਨ ਵਰਤ ਰਹੇ ਨੇ ਜਾਂ ਜਿਹੜੇ ਬਰੀਡਰ ਨੇ, ਉਹ P288 ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਉਹਦਾ ਰਿਕਾਰਡ ਕੀ ਹੈ। ਇਹ P288 ਦਾ ਬੱਚਾ ਜੀ ਬਾਪ ਵਾਲੇ ਪਾਸਿਓਂ, ਮਾਂ ਦਾ ਰਿਕਾਰਡ ਤੇ ਇਹਦੀ ਨਾਨੀ ਦਾ ਰਿਕਾਰਡ ਬਾਈ ਲੱਖੇ ਨੇ ਤੁਹਾਨੂੰ ਦੱਸ ਵੀ ਦਿੱਤਾ। ਇਹ ਕੱਟੇ ਦਾ ਸੌਦਾ ਪਹਿਲਾਂ ਕੀਤਾ ਸੀ ਬਾਈ ਜਗਸੀਰ ਨੇ।
ਬਾਈ ਜਗਸੀਰ ਨੇ ਜੀ 31 ਮਈ ਨੂੰ ਸੌਦਾ ਕਰਿਆ ਸੀਗਾ।
ਤੇ ਇਹਦੇ ਸੂਤਰਧਾਰ ਕੌਣ ਬਣੇ ਫਿਰ? ਇਹਨੂੰ ਮਤਲਬ ਦਬਾਉਣ ਵਾਲੇ, ਬਾਈ ਜਗਸੀਰ ਨਾਲ ਕੱਟਾ ਦਬਾਉਣ ਵਾਲੇ ਕੌਣ ਸੀ?
ਇਹ ਸਿੱਧਾ ਡਾਇਰੈਕਟ ਸੀ ਪਹਿਲਾਂ।
ਬਾਈ ਨਾਲ, ਬਾਈ ਨੇ ਕੋਈ ਪੋਸਟ ਦੱਸੀ?
ਬਾਈ ਨੇ ਹਾਂ, ਤੁਸੀਂ ਮਾਈਕ ਲੈ ਲਓ ਵੀਰ ਨਾਲ।
ਤੇ ਇਹਦਾ ਸੂਤਰਧਾਰ ਕੋਈ ਨਹੀਂ ਸੀ ਵੀਰੇ।
ਹਾਂਜੀ।
ਇਹ ਮੇਰੀ ਸੋਚ ਸੀਗੀ, ਮੈਂ ਤੁਹਾਨੂੰ ਵੀ ਸਾਲ ਡੇਢ ਸਾਲ ਹੋ ਗਿਆ ਸੀ।
ਬਿਲਕੁਲ।
ਮੈਂ ਗੱਲ ਵੀ ਮੈਂ ਕੱਟਾ ਲੈਣਾ ਕੋਈ, ਐਂ ਵੀ ਲੈਣਾ ਆਪਾਂ ਹੋਰ ਜਾ ਵੀ ਜਿਹੜਾ ਵੀ ਨੇੜੇ ਤੇੜੇ ਨਾ ਹੋਵੇ ਰਿਕਾਰਡ।
ਕਿਸਾਨ ਭਰਾਵੋ, ਤੁਹਾਨੂੰ ਇੱਕ ਗੱਲ ਦੱਸਦਾ ਕਿ ਇੱਕ ਸਾਲ ਤੋਂ ਲਗਾਤਾਰ ਬਾਈ ਜੱਗੇ ਦੀ, ਜਗਸੀਰ ਦੀ ਕੋਸ਼ਿਸ਼ ਸੀ। ਮੈਨੂੰ ਵੀ ਬਾਈ ਨੇ ਕਿਹਾ ਵੀ ਜੇ ਤੁਹਾਨੂੰ ਕਿਤੇ ਵੀ ਨੀਲੀ ਰਾਵੀ ਚ ਬੂਰੇ ਰੰਗ ਦਾ ਕੱਟਾ ਮਿਲ ਜੇ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਅਸੀਂ ਦੋ ਤਿੰਨ ਜਗ੍ਹਾ ਤੇ ਮੈਂ, ਬਾਈ ਲੱਖਾ ਤੇ ਜਗਸੀਰ ਗਏ ਵੀ, ਬਹੁਤ ਸੋਹਣਾ ਕੱਟਾ ਸੀ ਦੇਖ ਕੇ, ਜਿਹਦੀ ਮਾਂ ਦਾ ਰਿਕਾਰਡ ਵੀ ਚੰਗਾ ਸੀ ਦੁੱਧ ਦਾ, ਪਰ ਉਹ ਕਿਸੇ ਕਾਰਨਾਂ ਕਰਕੇ ਸਾਡੀ ਜਿਹੜੀ ਅੱਖ ਦੇ ਪੂਰਾ ਮੇਚ ਨਹੀਂ ਆ ਸਕਿਆ। ਇੱਕ ਦੋ ਕਾਰਨਾਂ ਕਰਕੇ ਸਾਨੂੰ ਛੱਡਣਾ ਪੈ ਗਿਆ। ਤੇ ਉਹਦਾ ਰੇਟ ਵੀ 12 ਮਹੀਨੇ ਦਾ ਅਗਲੇ ਨੇ ਕਿਹਾ ਸੀ ਵੀ ਬਾਈ 1 ਲੱਖ ਰੁਪਏ ਤੇ ਹਾਂ ਨਾ ਹੈ।
ਯੈਸ,
ਯੈਸ ਨੋ ਹੈ। ਤੇ ਇਹ ਗੱਲ ਵੀ ਉਹਨੇ ਕਹੀ ਸੀ ਕਿ ਅਮਨ, ਜੇ ਤੂੰ ਆਪਦੇ ਘਰੇ ਲੈ ਕੇ ਜਾਏਂਗਾ ਤੇਰੇ ਵਾਸਤੇ ਲੱਖ ਰੁਪਏ ਦਾ, ਪਰ ਮੈਂ ਇਹਦਾ ਪਿਛਲੇ ਸੂਏ ਦਾ ਕੱਟਾ 20 ਲੱਖ ਪਲੱਸ ਵੇਚਿਆ ਹੋਇਆ। ਤੇ ਬਾਕੀ ਉਹ ਕੱਟਾ ਵੀ ਬਹੁਤ ਸੋਹਣਾ ਸੀ, ਕਿਸੇ ਰੀਜ਼ਨ ਕਰਕੇ ਆਪਾਂ ਨਹੀਂ ਲਿਆ, ਕੋਈ ਇੱਕ ਅੱਧਾ ਕਾਰਨ ਬਈ ਇਹੋ ਜਿਹਾ ਹੋ ਜਾਂਦਾ ਵੀ ਆਪਾਂ ਨੂੰ ਛੱਡਣਾ ਪੈ ਜਾਂਦਾ, ਕਿਉਂਕਿ ਕੱਲਾ ਮਾਂ ਦਾ ਦੁੱਧ ਜਾਂ ਬਾਪ ਦਾ ਰਿਕਾਰਡ ਨਹੀਂ ਦੇਖਿਆ ਜਾਂਦਾ, ਬਾਡੀ ਸਟਰਕਚਰ ਤੇ ਬਹੁਤ ਕੁਝ ਦੇਖਿਆ ਜਾਂਦਾ। ਇਸ ਕੱਟੇ ਨੂੰ ਮੈਂ ਨਾਲ ਨਾਲ ਇਹਦਾ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਿਆਂ। ਇਹਦੀ ਬੋਨ ਦੇਖੋ, ਇਹਦੀ ਜਿਹੜੀ ਬੈਕ ਲੈਗ ਹੈ ਬਾਈ, ਕੈਮਰੇ ਵਾਲੇ ਜ਼ਰੂਰ ਦਿਖਾ ਦਿਓ, ਜਿਹੜੀ ਬੈਕ ਲੈਗ ਹੈ ਇਹਦੀ ਬਹੁਤ ਜ਼ਿਆਦਾ ਸਟਰੋਂਗ ਹੈ, ਕਿਉਂਕਿ ਜਿਹੜੀ ਲੱਤਾਂ ਨੇ, ਜਿਹੜੀ ਨਿਉ ਹੈ, ਇਹ ਮਜ਼ਬੂਤ ਹੋਣੀ ਜ਼ਰੂਰੀ ਹੈ ਬਿਲਡਿੰਗ ਦੀ ਲਈ। ਸੋ ਜਿਹਦੇ ਪੈਰ, ਜਿਹੜੀਆਂ ਇਹਦੀਆਂ ਲੱਤਾਂ ਨੇ, ਖੁੱਚਾਂ ਨੇ, ਤੁਸੀਂ ਇਹਦੀਆਂ ਦੇਖ ਸਕਦੇ ਹੋ, ਇਹਦੇ ਸ਼ੋਲਡਰ ਨੇ ਜਿਹੜੇ ਫਰੰਟ ਸ਼ੋਲਡਰ ਹੈ ਜਾਂ ਇਹਦਾ ਬੈਕ ਪੁੱਠਾ ਹੈ, ਇਹ ਬਹੁਤ ਸਟਰੋਂਗ ਹੈ ਇਹਦੀ ਏਜ ਦੇ ਅਕੋਰਡਿੰਗ। ਤੇ ਉਮਰ ਕਿੰਨੀ ਹੈ ਬਾਈ ਇਹਦੀ?
ਉਮਰ ਇਹਦੀ ਬਾਈ 10 ਮਹੀਨੇ।
10 ਮਹੀਨੇ ਉਮਰ ਦੇ ਵਿੱਚ ਚੰਗੀ ਬੋਨ ਸਟਰਕਚਰ ਦਾ ਇੱਕ ਕੱਟਾ ਜਿਹੜਾ ਤੇ ਚੰਗੇ ਦੁੱਧ ਦੀ ਪੈਡੀਗਰੀ ਨੂੰ ਫੋਲੋ ਕਰਦਾ ਹੈ, ਜਿਹੜਾ ਕਿ ਤਪੇ ਪਿੰਡ ਪਹੁੰਚਿਆ। ਤਪੇ ਬਾਈ ਦੇ ਕਾਰਨ ਕੀ ਇਹਨੂੰ ਵੇਚਣ ਦਾ ਬਾਈ ਤੁਹਾਡਾ?
ਮੇਰਾ ਵੀਰੇ ਸੇਲ ਪਰਚੇਜ ਦਾ ਕੰਮ ਹੈਗਾ। ਬਾਕੀ ਮੇਰਾ ਦੋਸਤ ਆ ਜੰਗੀਆਂ ਤੋਂ ਪਵਨਦੀਪ।
ਜੀ।
ਪਵਨ ਮੰਨ ਕੇ ਚੱਲ ਮੈਨੂੰ ਕਹਿੰਦਾ ਕਰਕੇ ਵੀ ਤੇਰਾ ਸੇਲ ਪਰਚੇਜ ਦਾ ਕੰਮ ਆ ਵੀ ਯਾਰ ਵਧੀਆ ਚੀਜ਼ ਆ ਹਨਾ।
ਹਾਂਜੀ।
ਤੂੰ ਲਈ ਵੈਸੇ ਲੈਤਾ ਲੈ ਵੀ ਐਂ ਕਰਕੇ ਜੇ ਆਪਣੇ ਮਿੱਤਰ ਨੂੰ ਦਵਾ ਦਈਏ।
ਹਾਂਜੀ।
ਕਿਉਂਕਿ ਇਹਦੇ ਵੀ ਵਿਚਾਰੇ ਦੇ ਲੱਖੇ ਦੇ ਹੋਰ ਵੀ ਦੋਸਤ ਮਿੱਤਰ ਨੇ, ਇਹਨੇ ਬਥੇਰੇ ਦੋਸਤਾਂ ਮਿੱਤਰਾਂ ਤੱਕ ਪਹੁੰਚ ਕਰੀ। ਉਹਨੂੰ ਕਹਿੰਦਾ ਕਰੇ ਨਹੀਂ ਨਹੀਂ ਤੂੰ ਨਹੀਂ ਲੈਣਾ, ਇਹ ਨਾ ਲੈ।
ਹਾਂਜੀ।
ਤੇਰੇ ਤੋਂ ਇਹ ਨਹੀਂ ਹੋਣਾ।
ਚਲੋ ਇਹਦਾ ਦਾਣਾ ਪਾਣੀ ਮਤਲਬ ਲੱਖੇ ਦੇ ਘਰ ਦਾ ਲਿਖਿਆ ਸੀ, ਜਾ ਕੇ ਰਹੂਗਾ।
ਆਪਣੇ ਘਰ ਦਾ ਲਿਖਿਆ।
ਆਪਣੇ ਘਰ ਦਾ ਲਿਖਿਆ ਸੀ।
ਉਹ ਆਪਾਂ ਮੰਨ ਕੇ ਮੇਰੀ ਇਹ ਸੋਚ ਸੀ ਆਪਾਂ ਵੇਚਾਂਗੇ, ਪਰ ਮੈਨੂੰ ਜਦੋਂ ਪਵਨ ਨੇ ਦੱਸਿਆ, ਕਹਿੰਦਾ ਯਾਰ ਲੱਖਾ ਕਹਿੰਦਾ ਗਾ ਲੈਣ ਨੂੰ।
ਹਾਂਜੀ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਉਹ ਬੰਦੇ ਦੀ ਆਪਾਂ ਰੀਝ ਹੀ ਪੁਗਾਉਣੀ ਆ। ਉਹਨੇ ਆਖਿਆ ਸੀ, ਕਹਿੰਦਾ ਚੰਗੀ।
ਤੁਸੀਂ ਅਮਿਤ ਢੰਡ ਦੇ ਘਰੋਂ ਕਿੰਨੇ ਰੁਪਈਆਂ ਦਾ ਖਰੀਦਿਆ ਹੈ?
ਇਹ ਮੈਂ 1.25 ਲੱਖ ਰੁਪਏ ਦਾ।
1.25 ਲੱਖ ਰੁਪਏ ਦਾ ਤੁਸੀਂ ਅਮਿਤ ਢੰਡ ਦੇ ਘਰੋਂ ਖਰੀਦਿਆ ਹੈ ਤੇ ਬਾਈ ਲੱਖੇ ਨੂੰ ਤੁਸੀਂ ਕਿੰਨੇ ਦਾ ਦੇ ਰਹੇ ਹੋ?
ਇਹਨਾਂ ਨੂੰ ਜ਼ਬਾਨੀ ਪੁੱਛ ਲਓ ਜੀ ਬਾਈ ਨੂੰ।
ਇਹਨੂੰ ਆਪਾਂ 30,000 ਰੁਪਇਆ ਨਫਾ ਭਰ ਕੇ ਪੂਰੇ 1.5 ਲੱਖ।
ਤੇ ਬਾਈ ਪਵਨਦੀਪ ਨੇ ਦਵਾਇਆ।
ਇਹ ਬਾਈ ਪਵਨਦੀਪ ਆਪਣੇ ਵਿੱਚ ਨੇਗੇ ਤੇ ਇਹਨਾਂ
ਕਿਸਾਨ ਵੀਰੋ, ਬਾਈ ਪਵਨਦੀਪ ਜਿਹੜੇ ਜੰਗੀਆਂ ਤੋਂ ਆਏ ਨੇ, ਇਹਨਾਂ ਨੇ ਬਾਈ ਜੱਗੇ ਨੂੰ ਕਿਹਾ ਵੀ ਮੈਂ ਪੋਸਟ ਦੇਖੀ ਹੈ ਵੀ ਤੂੰ ਕੱਟਾ ਵੇਚਣਾ ਹੈ, ਤਾਂ ਕਿਉਂ ਨਾ ਕੱਟਾ ਆਪਾਂ ਇੱਕ ਆਪਣੇ ਮਿੱਤਰ ਨੂੰ ਦੇ ਦਈਏ, ਕਿਉਂਕਿ ਬਾਈ ਲੱਖੇ ਹੁਣੀਆਂ ਸਾਰਾ ਜਿਹੜਾ ਗਰੁੱਪ ਖੜਾ ਆਪਸ ਵਿੱਚ ਦੋਸਤ ਹੀ ਨੇ, ਤੇ ਮੈਂ ਵੀ ਇਹਨਾਂ ਦੇ ਇੱਕ ਗਰੁੱਪ ਦੇ ਵਿੱਚ ਉਹਨਾਂ ਦੀ ਦੋਸਤਾਂ ਦੇ ਵਿੱਚੋਂ ਆ ਜੀ। ਸੋ ਇਹ ਚੀਜ਼ ਮਤਲਬ ਮਹਿਤੋਂ ਜਾ ਕੇ
ਮੌੜ ਮਕਸੂਥਾ ਪਿੰਡ ਹੈ,
ਮੌੜ ਮਕਸੂਥਾ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ ਤੇ ਤਪਾ ਹੀ ਤਹਿਸੀਲ ਹੈ।
ਤਪਾ ਹੀ ਤਹਿਸੀਲ।
ਮਤਲਬ ਇੱਥੋਂ ਕੈ ਕੁ ਮਿੰਟਾਂ ਦਾ ਰਾਹ ਹੋਣਾ ਬਾਈ?
ਐ ਮੰਨ ਲਓ ਤਪੇ ਤੋਂ ਮਹਿਤਾ ਪਿੰਡ 3 ਕਿਲੋਮੀਟਰ ਇੱਧਰਲੀ ਸਾਈਡ ਆ ਗਿਆ।
ਹਾਂਜੀ।
ਮਾਨਸਾ ਸਾਈਡ ਆਪਣਾ ਤਪੇ ਤੋਂ ਭਦੌੜ ਸਾਈਡ ਨੂੰ 8 ਕਿਲੋਮੀਟਰ ਪਰਲੀ ਸਾਈਡ ਆ ਗਿਆ। ਇੱਥੋਂ 10-12 ਮਿੰਟ।
10-12 ਮਿੰਟਾਂ ਦੀ ਵਾਟ ਤੇ ਹੀ ਕੱਟਾ ਗਿਆ, ਮਤਲਬ ਆਪਣੇ ਘਰ ਹੀ ਚਲਿਆ ਗਿਆ।
ਘਰ ਵਾਲਾ ਕੰਮ ਹੀ ਜੀ।
ਸੋ ਬਾਈ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਕਿ ਵੱਡੇ ਮੁੱਲ ਦਾ ਇੱਕ ਛੋਟਾ ਜਿਹਾ ਬੱਚਾ ਘਰੇ ਚੱਲਿਆ, ਜਿੱਥੇ ਤੇ ਐਡੇ ਕੁ ਛੋਟੇ ਬੱਚੇ ਤੇ ਇੰਨੇ ਪੈਸੇ ਲਾਉਣ ਦੇ ਲਈ ਇੱਕ ਆਮ ਪਰਿਵਾਰ ਦੇ ਕਿਸਾਨ ਪਸ਼ੂ ਪਾਲਕ ਦੇ ਘਰਾਂ ਤੋਂ ਜੇਬ ਚੋਂ ਪੈਸੇ ਕੱਢਣੇ ਬਹੁਤ ਔਖੇ ਹੋ ਜਾਂਦੇ ਆ। ਹੁਣ ਇਹਨੂੰ ਕੱਟੇ ਤੋਂ ਬਈ ਝੋਟਾ ਬਣਾਉਣ ਦੇ ਲਈ ਵੀ ਤੁਹਾਨੂੰ ਵੀ ਪਤਾ ਹੋਣਾ ਵੀ ਤੇ ਘੱਟੋ ਘੱਟ 1.5-2 ਲੱਖ ਰੁਪਈਆ ਇਹਨੇ ਹਜੇ ਹੋਰ ਖਾ ਜਾਣਾ ਹੈ। ਤੇ 3.5-4 ਲੱਖ ਰੁਪਈਏ ਦੀ ਤਾਂ ਕਾਰ ਆ ਜਾਂਦੀ ਹੈ। ਕਈ ਲੋਕ ਲੱਖੇ ਨੂੰ ਕਹਿਣਗੇ ਵੀ ਪਤੰਦਰਾ ਇਹਦਾ ਤਾਂ ਅਜੇ ਗੋਹਾ ਹੀ ਚੱਕੀ ਜਾਂਦੇ, ਤੂੰ ਕਾਰ ਲਈ ਹੁੰਦੀ ਸੀ, ਸਾਰਾ ਟੱਬਰ ਏਸੀ 'ਚ ਬਹਿ ਕੇ ਜਾਂਦਾ ਤਾਂ ਸਹੀ। ਪਰ ਜਿਹੜੀ ਚੀਜ਼ ਨਾਲ, ਜਿਹੜੀਆਂ ਜੜ੍ਹਾਂ ਨਾਲ ਆਪਾਂ ਜੁੜੇ ਹੁੰਦੇ ਹਾਂ, ਆਪਾਂ ਉਹਨਾਂ ਤੋਂ ਵੱਖ ਨਹੀਂ ਹੋ ਸਕਦੇ।
ਸੋ ਬਰੀਡਿੰਗ ਦੇ ਨਾਲ ਬਾਈ ਹੋਰੀ ਪਹਿਲਾਂ ਵੀ ਜੁੜਿਆ ਜਾਂ ਪਸ਼ੂ ਪਾਲਣ ਧੰਦੇ ਨਾਲ ਜੁੜਿਆ, ਸੋ ਸਾਡੇ ਏਰੀਏ ਦੇ ਲਈ ਇੱਕ ਚੰਗੀ ਚੀਜ਼ ਇਹ ਜਿਹੜੀ ਆਈ ਹੈ ਬਰੀਡਿੰਗ ਦੇ ਲਈ। ਆਹ ਦੇਖੋ, ਇੰਨਾ ਕੁ ਸਾਊ ਹੈ, ਇਹਦੇ ਆਪਾਂ ਹੱਥ ਫੇਰੀ ਜਾਂਦੇ ਆ ਤੇ ਇਹਨੂੰ ਨਜ਼ਾਰਾ ਆਈ ਜਾਂਦਾ। ਪਸ਼ੂਆਂ ਦੇ ਨਾਲ ਇਹ ਪਿਆਰ ਹੋਣਾ ਚਾਹੀਦਾ। ਸੋ ਮੈਂ ਪਹਿਲੀ ਗੱਲ ਤਾਂ ਬਾਈ ਜਗਸੀਰ ਨੂੰ ਵਧਾਈਆਂ ਦਊਂ, ਜਿਹਨੇ ਇੰਨੀ ਚੰਗੀ ਚੀਜ਼ ਲਿਆ ਕੇ ਦਿੱਤਾ, ਧੰਨਵਾਦ ਵੀ ਕਰਦਾ ਆਪਣੇ ਇੱਥੇ ਰੱਖੀ। ਫਿਰ ਉਹਨਾਂ ਨੇ ਆਪਣੇ ਹੀ ਮਿੱਤਰ ਨੂੰ ਇੱਕ ਬਹੁਤ ਚੰਗਾ ਨਗੀਨਾ ਜਿਹੜਾ ਇਹ ਗਿਫਟ ਕੀਤਾ ਬਾਈ ਲੱਖੇ ਨੂੰ। ਬਾਈ ਲੱਖੇ, ਤੁਹਾਨੂੰ ਪਹਿਲਾਂ ਬਹੁਤ ਮੁਬਾਰਕਾਂ।
ਬਾਈ ਧੰਨਵਾਦ ਜੀ ਤੁਹਾਡਾ।
ਮੈਂ ਆਪਣੀ ਪਹਿਲਾਂ ਵਾਲੀ ਵੀਡੀਓ 'ਚ ਵੀ ਗੱਲ ਕਰੀ ਸੀ ਕਿ ਵੈਲ ਬਰੀਡ ਤੇ ਵੈਲ ਫੀਡ ਹੋਣੀ ਜ਼ਰੂਰੀ ਹੈ। ਆਪਣੇ ਕੋਲ ਹੁਣ ਵੈਲ ਬਰੀਡ ਆ ਚੁੱਕੀ ਹੈ ਬਾਈ। ਫੀਡ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਰਹੂਗੀ।
ਬਾਈ, ਪੂਰੀ
ਤੁਹਾਡੇ ਕੋਲ ਚੰਗੀ ਫੀਡ ਪਾ ਕੇ ਇਹਨੂੰ, ਜਿੰਨਾ ਕੁ ਨਿਊਟ੍ਰੀਸ਼ਨ ਦਾ ਸਾਨੂੰ ਪਤਾ ਸੀ, ਤੁਹਾਡਾ ਸਾਥ ਦੇਵਾਂਗੇ ਤਾਂ ਕਿ ਆਉਣ ਵਾਲੇ ਮੇਲਿਆਂ ਦਾ ਇਹ ਕੱਟਾ ਜਿਹੜਾ ਸ਼ਿੰਗਾਰ ਬਣ ਸਕੇ। ਤੇ ਤੁਹਾਨੂੰ ਦਰਸ਼ਕ ਵੀਰੋ, ਕਿਸਾਨ ਭਰਾਵੋ, ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਸ ਬੂਰੇ ਦਾ ਸੀਮਨ ਤੁਹਾਨੂੰ ਜਾਇਜ਼ ਰੇਟ ਤੇ ਬਾਈ।
ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਰੇਟ ਤੇ, ਤੇ ਓਰੀਜਨਲ ਸੀਮਨ।
ਗੱਲ ਵਿੱਚ ਹੈ।
ਹਾਂਜੀ।
ਅੱਜ ਆਹ ਗਰੁੱਪ ਸਾਰਾ ਬੈਠਾ ਹੈ।
ਹਾਂਜੀ।
ਇਹ ਸਾਰਾ ਇੱਕ ਭਰਾਵਾਂ ਦੇ ਘਰੇ 15 15, 12 12 ਮੱਝਾਂ ਨੇ।
ਜੀ।
ਇਹ ਜੋ ਰੇਟ ਸਿਲੈਕਟ ਕਰ ਦੇਣਗੇ, ਤੁਸੀਂ ਵਿੱਚੋਂ ਜੇ ਜੋ ਰੇਟ ਸਿਲੈਕਟ ਕਰ ਦੋ, ਆਪਾਂ ਉਹੀ ਗੱਲ ਕਰ ਲਾਂਗੇ।
ਵੱਡੀ ਗੱਲ ਕੀਤੀ ਹੈ ਭਰਾ ਨੇ।
ਰੇਟ ਦੀ ਸਰ ਕੋਈ ਗੱਲ ਨਹੀਂ।
ਹਾਂਜੀ।
ਰੇਟ ਨਾਲ ਅੱਜ ਕੱਲ ਜੇ ਚੀਜ਼ ਮਿਲਦੀ, ਕੋਈ ਦੁੱਖ ਨਹੀਂ। ਰੇਟ ਦਾ ਕੋਈ ਚੱਕਰ ਨਹੀਂ, ਪਿਓਰਟੀ ਵੀ ਇਹ ਨਾ ਹੋਵੇ ਵੀ ਤੈਨੂੰ ਪਤਾ ਹੀ ਆ ਆਪਣੇ ਸੱਜਣ ਮਿੱਤਰ ਕਿੰਨਾ ਗਲਤ ਕੰਮ ਕਰਦੇ ਨੇ, ਬਸ ਓਰੀਜਨਲ ਹੋਵੇ ਬਸ, ਰੇਟ ਦਾ ਕੋਈ ਚੱਕਰ ਮਿਹਨਤ ਲੱਗਣੀ ਹੈ, ਦੇਖੋ ਵਿਚਾਰੇ ਨੇ ਹੁਣ ਚੰਗੀ ਕੀਮਤ ਭਰੀ ਆ, ਹਜੇ ਸਾਲ ਵਾਂਗੂ ਹੋਰ ਲੱਗ
ਹਾਂ, ਉੱਥੇ ਰੇਟ ਮਾਇਨੇ ਨਹੀਂ ਕਰਦਾ। ਪੈਸੇ ਲੱਗੇ ਜੇ ਵਸੂਲ ਹੋ ਜਾਣ ਤਾਂ ਆਪਾਂ ਨੂੰ ਦੁਖਦੇ ਨਹੀਂ।
ਵੀਰੇ, ਤੁਸੀਂ ਗੱਲ ਕੀਤੀ ਓਰੀਜਨਲ ਚੀਜ਼ ਦੀ।
ਹਾਂਜੀ। ਹਾਂਜੀ।
ਅੱਜ ਤੱਕ ਕਦੇ ਕੱਟਾ ਘਰ ਚ ਨਹੀਂ ਪਾਲਿਆ, ਮੱਝਾਂ ਹੀ ਰੱਖਦੇ ਰਹੇਂਗੇ।
ਹਾਂਜੀ।
ਜੇ ਓਰੀਜਨਲ ਆਪਾਂ ਨੂੰ ਖੁਦ ਨੂੰ ਨਹੀਂ ਮਿਲਿਆ, ਮੈਨੂੰ ਤਕਲੀਫ ਲੱਗੀ ਵੀ ਮੇਰੇ ਕੋਲ ਡੁਪਲੀਕੇਟ ਸੀਮਨ ਪਹੁੰਚਿਆ, ਤਾਂ ਸਾਰੇ ਭਰਾਵਾਂ ਤਕਲੀਫ ਪਹੁੰਚਦੀ ਆ।
ਬਿਲਕੁਲ ਜੀ।
ਤਾਂ ਕਿਉਂ ਨਾ ਮਹਾ ਆਪਾਂ ਯਾਰੀ ਖਤਮ ਕਰ ਦਈਏ।
ਜੀ।
ਯਾਰੀ ਖਤਮ ਕਰ ਦਈਏ, ਜੇ ਭਰਾ ਕੋਈ ਡਾਇਰੈਕਟ ਕ੍ਰਾਸ ਕਰਾ ਲੂ ਆਪਣਾ ਮਿੱਤਰ ਪਿਆਰਾ, ਚੰਗੀ ਝੋਟੀ, ਠੀਕ ਆ, ਆਪਾਂ ਡਾਇਰੈਕਟ ਵੀ ਕਰਾ ਦਿਆ ਕਰਾਂਗੇ।
ਜੀ।
ਤੇ ਨਹੀਂ ਜਿਹੜਾ ਦੂਰ ਦਰਾਜ ਵਾਲਾ ਭਰਾ ਕੋਈ ਦੇਖੋ ਕੋਈ
ਸੀਮਨ ਕੈਰੀ ਕਰਨਾ ਚਾਹੁੰਦਾ, ਸੀਮਨ ਵੀ ਮਿਲ ਬਿਲਕੁਲ ਜੀ, ਬਿਲਕੁਲ।
200 ਕਿਲੋਮੀਟਰ ਕੱਟੀ ਦਾ ਘਰੇ ਲੈ ਕੇ ਆਉਣ ਲੱਗਿਆ, ਉਹਨਾਂ ਪਾਸੇ ਸੀਮਨ ਡਿਸਟ੍ਰੀਬਿਊਟ ਕਰਾ ਦਿਆ ਕਰਾਂਗੇ।
ਸੋ ਬੂਰਿਆਂ ਦੀ ਇੱਕ ਮੈਂ ਖਾਸੀਅਤ ਤੁਹਾਨੂੰ ਦੱਸਣੀ ਚਾਹੁੰਦਾ ਦਰਸ਼ਕ ਭਰਾਵੋ, ਤੁਸੀਂ ਸਾਰੇ ਮੈਥੋਂ ਜ਼ਿਆਦਾ ਸੂਝਵਾਨ ਆ ਤੇ ਬਹੁਤੇ ਕਿਸਾਨ ਭਰਾ ਜਿਹੜੇ ਵੱਡੀ ਉਮਰ ਦੇ, ਮੇਰੇ ਪਿਓ ਦਾਦਿਆਂ ਦੀ ਉਮਰ ਦੇ ਵੀ ਇਸ ਵੀਡੀਓ ਨੂੰ ਦੇਖਣਗੇ ਕਿ ਬੂਰਾ ਰੰਗ ਸਾਡੇ ਨਾਲ ਸ਼ੁਰੂ ਤੋਂ ਜੁੜਿਆ ਹੈ। ਜਿਵੇਂ ਨਗੌਰੀ ਬਲਦ ਸਾਡੇ ਨਾਲ ਸ਼ੁਰੂ ਤੋਂ ਜੁੜਿਆ ਆ, ਭੱਜਣ ਵਾਲੀਆਂ ਰੇਸਾਂ 'ਚ ਬਲਦਾਂ 'ਚ ਚੰਗੇ ਰੇਹੜੀਆਂ 'ਚ ਜੁੜਨ ਵਾਲੇ ਨਗੌਰ ਦੇ ਬਲਦ ਬੜੇ ਮਸ਼ਹੂਰ ਸੀ। ਬੂਰੀ ਨਸਲ ਇੰਨੀ ਮਸ਼ਹੂਰ ਹੈ, ਜਦੋਂ ਦਾ ਮੈਨੂੰ ਲੱਗਦਾ ਵੀ ਪੰਜਾਬੀ ਸਾਡੇ ਜੰਮਦੇ ਆਏ ਆ, ਉਦੋਂ ਦੀ ਬੂਰੀ ਨਸਲ ਨਾਲ ਤੁਰੀ ਆਉਂਦੀ ਹੈ। ਸਾਡੇ ਘਰੇ ਅਕਸਰ ਮਜ਼ਾਕ 'ਚ ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਆ ਵੀ ਮੇਰੇ ਨਾਲ ਘੁਲ ਕੇ ਦੇਖਣਾ, ਤੇ ਦੂਜਾ ਬੰਦਾ ਕਹਿੰਦਾ ਵੀ ਬਾਈ ਤੇਰੀ ਕਿਹੜਾ ਬੂਰੀ ਚੁੰਘੀ ਹੋਈ ਹੈ। ਜਾਂ ਆਪਾਂ ਕਹਿ ਦਿੰਦੇ ਆ ਬਾਈ ਯਾਰ ਦੁੱਧ ਹੀ ਬਣਾ ਲੈ, ਅਗਲਾ ਕਹਿੰਦਾ ਤੂੰ ਸਾਡੇ ਘਰੇ ਬਾਈ ਬੂਰੀ ਬੰਨ੍ਹ ਕੇ ਗਿਆ। ਸਾਡੀਆਂ ਲੋਕ ਅਖਾਣਾਂ ਦੇ ਵਿੱਚ ਲੋਕ ਗੀਤ ਜਦੋਂ ਤੋਂ ਚੱਲਦੇ ਆਉਂਦੇ ਆ, ਬੂਰਾ ਰੰਗ ਸਾਡੇ ਨਾਲ ਮੱਝਾਂ ਦਾ ਤੁਰਿਆ ਆਉਂਦਾ। ਸੋ ਬੂਰਾ ਕੱਟਾ ਬਾਈ ਦੇ ਲਿਆ ਕੇ ਬਾਈ ਨੂੰ ਗਿਫਟ ਕਰਨ ਤੇ ਮੇਰੇ ਵੱਲੋਂ ਬਹੁਤ ਬਹੁਤ ਦੋਨੇ ਭਰਾਵਾਂ ਨੂੰ ਮੁਬਾਰਕਾਂ। ਸੋ ਜਿਹੜੇ ਦਰਸ਼ਕ ਭਰਾ ਸਾਡੇ ਨਾਲ ਜੁੜੇ ਰਹੋ ਤੇ ਬਾਈ ਲੱਖੇ ਦਾ ਸਾਥ ਜ਼ਰੂਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਠੀਕ।
ਬਾਈ।